ਤੇ ਉਹਨਾਂ ਦੱਸਿਆ ਵੀ ਇੱਥੇ ਅਨਨੌਨ ਜਨਾਨੀ ਦੀ ਵੀ ਪੂਰੀ ਮਾਰ ਕੇ ਸੱਟ ਗਿਆ ਉਹਨਾਂ ਨੂੰ ਵੀ ਜੋ ਵੀ ਕਿਸੇ ਨੇ ਕੀਤਾ ਹੈ ਕਤਲ ਉਹਦੇ ਸਖਤ ਸਜ਼ਾ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਇੱਥੇ ਕਿੱਥੇ ਸੱਟਾਂ ਲੱਗੀਆਂ ਇਹਦੇ ਮੱਲਾ ਦਾ ਜੀ ਮੂੰਹ ਤੇ ਸੱਟਾਂ ਨੇ ਮੱਲਾ ਦਾ ਲਵੇ ਰੱਸੀ ਪੀਆੰਗੰ ਤਾਂ ਲਾਦਾ ਵੀ ਥਾਹਾ ਦੇ ਕੇ ਮਾਰੀ ਹੈ ਇਹ ਆਹ ਸਿਰ 'ਚ ਵੀ ਸੱਟਾਂ ਨੇ ਇਹਦੇ ਆਜਾ ਜੀ ਨਹੀਂ ਜੀ ਨਹੀਂ ਆਪਣੀ ਦੀ ਤਾਂ ਲੱਗ ਨਹੀਂ ਰਹੀ ਹੈ ਪੈਸੇ ਰਾਤ ਦੀ ਕਿਸੇ ਨੇ ਸੱਟੀ ਵੀ ਹੈ ਜੀ ਇਹਦੇ ਸਿਰ ਦੇ ਉੱਤੇ ਸੱਟ ਦੇ ਇਨਸਾਨ ਵੀ ਹੈਗੇ ਇਹਨੂੰ ਲੈ ਕੇ ਚੱਲਿਆ ਹਸਪੀਟਲ ਦੇ ਵਿੱਚ ਇਹਦੇ ਪਾ ਆ ਬਾਦਰ ਇਹਦੀ ਤਫਤੀਸ਼ ਕਰਕੇ ਜਿਹੜੀ ਕਾਰਵਾਈ ਕਰਾਂਗੇ ਕੀ ਲੱਗਦਾ ਜੀ ਆਉਂਦੇ ਆ ਆਹ ਜੀ ਪਛਾਣ ਚ ਬਸ ਆਹ ਜੀ ਸਭੇ ਨਾਲ ਆ ਰਿਹਾ ਹੈ ਜੀ ਹਲੋ ਨਾ ਉਰੇ ਬੈਠਾ ਲੱਗਦਾ ਤੇ ਫਿੱਟਾ ਕਰੇ ਯਾਰ ਇਹ ਫੋਟੋ ਖੁੱਟ ਨਹੀਂ ਇੱਕ ਮਿੰਟ ਬਸ ਨੂੰ ਕਰ ਚੱਟਾ ਹਿੱਧਰ ਸਾਈਡ ਦੇ ਵੀ ਆ ਚੱਕ ਮਾਰ ਰਹਿਣਾ ਇਹ ਇੰਟਰਕਮ ਵਾਲਾ ਯੂਸਰ ਵੀ ਕਰ ਰਿਹਾ ਹੈ ਪ੍ਰਾਤਨਾ ਬਿਲਕੁਲ ਆਉਂਦੇ ਆ ਨਾ ਇਹ ਕੱਟ ਮਾਰ ਰਹਿਣਾ ਜਿਸ ਦੀ ਜੀ ਆਪਣੀ ਦੀ ਦਸਤੀਆ ਵਰਤਾਂਗੇ گرام دا پيچي پگڻ جي ڌيڙي ڌيڙي گهڻي ڳالهه ٿي ٿي ڇا توهان کي ڪا ڳالهه ڪرڻي آهي ਗਿਆ ਰ ਸੀ ਕਿਨੇ ਦਾਦੀ ਆ ਕੇ ਲੋਕਾਂ ਆ ਕੇ ਲੈ ਜੂਗਾ ਉਹਦਾ ਮੋੜਾ ਵੀ ਕੋਈ ਟੀਨ ਨਹੀਂ ਹੋਇਆ ਤੇ ਸੋਨ ਇੱਕ ਨੂੰ ਬੈਕ ਲਾ ਲੈ ਗਏ ਬੈਕ ਲਾ ਕੇ ਇਹਨੂੰ ਮੋੜ ਲਿਆ ਅੱਜ ਪਾਣੀ ਪਾ ਲਿਆ ਅੱਜ ਅੱਜ ਪਾਣੀ ਪਾ ਲਿਆ ਜੇ 3 ਵਜੇ ਪਤਾ ਲੱਗਿਆ ਕੁੱਤੇ ਹੁੰਦੇ ਬੱਟਨ ਲਿਆਰੇ ਨਹੀਂ ਦੇ ਲੋਗ ਹੋਰ ਯਾਦ ਆਪਣੇ ਬਾਈ ਜਾਨਾ ਦਾ ਹਾਂ ਮੈਂ ਤਾਂ ਸਾਡੇ ਕਰੀ ਗਏ ਨੀ ਜਮ ਉੱਪਰ ਆਈ ਜੀ ਆਹ ਬੰਦਾ ਜੀ ਬਾਰੇ ਕਹਿੰਦੇ ਉਹ ਇਹ ਨਹੀਂ ਤੇ ਨੀ ਬੰਦਾ ਜੀ ਮੇਰਾ ਲੱਦਾ ਹੱਡੀ ਤੋਂ ਕਿਸ ਤਰ੍ਹਾਂ ਦੇਖਦੇ ਜਿੰਨੇ ਸੰਸਰੀ ਫੈ ਲੀ ਗਏ ਇੱਥੇ ਡੈੱਡ ਬਰਦੀ ਪਈ ਹੈ ਕਿਸ ਤਰ੍ਹਾਂ ਦੇ ਹਾਲਾਤ ਨੇ ਇਹ ਸਵੇਰੇ 5 ਵਜੇ ਸਾਡੇ ਪਿੰਡੋਂ ਕੋਈ ਬੰਦਾ ਨਾ ਗਰੇ ਸਾਡੇ ਪਿੰਡ ਦਾ ਉਹਨਾਂ ਨੇ ਇਤਲਾਹ ਕੀਤੀ ਸੀ ਵੀ ਇਦਾਂ ਉਹ ਸਾਇਰ ਸੂਰ ਜਾਂਦੇ ਨੇ ਸਾਡੇ ਪਿੰਡ ਦੇ ਲੱਦਾ ਢੀ ਦੇ ਇੱਥੋਂ ਢਿੰਗੀ ਦੇ ਵੀ ਆਉਂਦੇ ਨੇ ਸੈਰ ਕਰਨ ਤੇ ਉਹਨਾਂ ਨੇ ਦੱਸਿਆ ਵੀ ਇੱਥੇ ਅਨਨੌਨ ਜਨਾਨੀ ਦੀ ਵੀ ਕੋਈ ਮਾਰ ਕੇ ਸੱਟ ਗਿਆ ਉਹਨਾਂ ਨੂੰ ਵੀ ਜੋ ਵੀ ਕਿਸੇ ਨੇ ਕੀਤਾ ਹੈ ਕਤਲ ਉਹਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿੱਥੇ ਕਿੱਥੇ ਸੱਟਾਂ ਲੱਗੀਆਂ ਇਹਦੇ ਮੁੱਲਾ ਦਾ ਜੀ ਮੂੰਹ ਤੇ ਸੱਟਾਂ ਨੇ ਮੁੱਲਾ ਦਾ ਲਵੇ ਰੱਸੀ ਪੀਆ ਮੁੱਲਾ ਦਾ ਵੀ ਫਾਹਾ ਦੇ ਕੇ ਮਾਰੀ ਐ ਇਹ ਆਹ ਸਿਰ ਤੇ ਵੀ ਸੱਟਾਂ ਨੇ ਇਹਦੇ ਅੱਜ ਤਾਂ ਜੀ ਸਵੇਰੇ 6 ਵਜੇ ਦੇਖਿਆ ਇਥੋਂ ਮੁੰਡਾ ਲੱਦਾ ਹਣੀ ਤੋਂ ਜਾ ਰਿਹਾ ਤੇ ਉਹਨੇ ਆ ਦੇਖਿਆ ਇਥੋਂ ਡਾਕਟਰ ਜਾਂਦਾ ਤੇ ਕੁੱਤੇ ਲੱਗੇ ਹੋਦੇ ਜਿਹਨੂੰ ਉਹਨੇ ਸਾਨੂੰ ਘਰੇ ਜਾ ਕੇ ਬੁਲਾਤਾ ਭਾਬੀ ਬਾਰੇ ਸੁੰਬਰਤੀ ਦੀ ਵੀ ਇੱਥੇ ਵੀ ਆ ਜਨਾਨੀ ਮਰੀ ਪਈ ਆ ਜੀ ਜਦੋਂ ਅਸੀਂ ਆ ਕੇ ਦੇਖਿਆ ਫਿਰ ਕੁੱਤੇ ਚਾਰ ਪੰਜ ਦੇ ਕੁੱਤੇ ਭਜਾਏ ਫਿਰ ਅਸੀਂ ਸਰਪੰਚ ਨੂੰ ਫੋਨ ਕਰਿਆ ਢਿੰਗੀਆਂ ਫਿਰ ਉਹਨੇ ਚੌਂਕੀ ਚੌਂਕੀ 'ਚ ਫੋਨ ਕਰਿਆ ਜੀ ਫਿਰ ਚੌਂਕੀ ਵਾਲਿਓ ਮੁੰਡਾ ਮੁਨਸੀ ਆਇਆ ਜੀ ਉਹ ਇੰਚਾਰਜ ਮੈਡਮ ਆ ਗਈ ਜੀ ਬਸ ਅਸੀਂ ਤਾਂ ਅਸੀਂ ਦੇਖਿਆ ਜੋ ਕਿੰਨੇ ਕ ਟਾਈਮ ਪਹਿਲਾਂ ਦੀ ਹੋ ਸਕਦੀ ਤੁਹਾਡਾ ਆਈਡੀਆ ਵੀ ਇਹ ਆਈਡੀਆ ਤਾਂ ਨਹੀਂ ਸਾਨੂੰ ਕੋਈ ਪਤਾ ਨਹੀਂ ਅਜਾ ਸਵੇਰੇ 6 ਵਜੇ ਦੇਖਿਆ ਜੀ ਆਪਾਂ ਤਾਂ ਪਤਾ ਹੀ ਨਹੀਂ ਆਪਾਂ ਨੂੰ ਵੀ ਕਿੰਨਾ ਘਾੜੇ 'ਚ ਪਕ ਕਹਿ ਸਕਦੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਆ ਕਿਰਾ ਮਹੌਲਤਾ ਜੀ ਹੁਣ ਦੇਖੋ ਆਲੇ ਤਾਂ ਕਿਸੇ ਦਾ ਕਿਨਾ ਘਰ ਜਾੜਿਆ ਜੀ ਕਿਸੇ ਦੇ ਬੱਚਿਆਂ ਦੀ ਮਾਂ ਹੋ ਗਈ ਹੁਣ ਕੀ ਕਹਿ ਸਕਦੇ ਜੀ ਵੀ ਕਿੱਥੇ ਲੱਗਦਾ ਕਤਲ ਹੀ ਆ ਗਿਆ ਨਾ ਹੁਣ ਕੀ ਕਹਿ ਸਕਦੇ ਜੀ ਆਪਾਂ ਨੂੰ ਇਹ ਬਾਰੇ ਸਰਚ ਤਾਂ ਸੱਟ ਲੱਗੀ ਹੋਈ ਆ ਜੀ ਹੁਣ ਕੀ ਕਹਿ ਸਕਦੇ ਵੀ ਕਤਲ ਲੱਗੇ ਕੀ ਆ ਜੀ ਇਹ ਤਾਂ ਹੁਣ ਪੁਲਿਸ ਦਾ ਰੱਸਾ ਟੈਂਪੋ ਦਾ ਨਿਸ਼ਾਨ ਵੀ ਸੀ ਰੱਸਿਆ ਪਿਆ ਦੇ ਆ ਦਾਣੇ ਜੇ ਪਹਤੇ ਲੀਹਾਂ ਜੀ ਤੇ ਜੀ ਹੁਣ ਪਤਾ ਨਹੀਂ ਹੁਣ ਤਾਂ ਮਿੰਟ-ਮਿੰਟ ਗਿਆ ਜੀ ਹਾਂ ਜੀ ਹਾਂ ਹੋਰ ਤਾਂ ਸਾਨੂੰ ਇਹਦੇ ਬਾਰੇ ਕੋਈ ਤਾਂ ਦੱਸ ਦੇਗਾ ਵਾਕਈ ਹੁਣ ਪੁਲਿਸ ਦਾ ਮੈਂਟਰੀ ਕੇਸ ਕਰੂਗੀ ਵੀ ਕਿਉਂਕਿ ਪੈਤੀ ਘਾਤ ਪੁਲਿਸ ਕੋਲ ਚਲਿਆ ਗਿਆ ਕਿ ਨਾ ਜੀ ਆਇਦਮ ਐਚਐਮ ਸਰਪੰਚ ਨੂੰ ਬੋਨ ਕਾ ਸਰਪੰਚ ਨੇ ਚੋਰ ਚੌਂਕੀ ਨੂੰ ਕੱਟਿਆ ਜੀ ਹਾਂ ਜੀ ਪੰਜ ਟਿੰਗੀ ਤੋਂ ਸਾਨੂੰ ਜੀ ਸਵੇਰੇ ਪਾਉਣੇ 6:00 ਵਜੇ ਫੋਨ ਗਿਆ ਸੀਗਾ ਵੀ ਆਪਣੇ ਚੋਈ ਪਾਰ ਘਰਾਂ ਦੇ ਲੈਵੇ ਡੱਡ ਬੋਦੀ ਚੁਈਆ ਵੀ ਅਸੀਂ ਜਦੋਂ ਤਕਰੀਬਨ ਆਏ ਵੀ ਇਹ ਮੁੱਦੀ ਪਈ ਸੀ ਅਸੀਂ ਫੋਟਾ ਫਟਾ ਖਿਚਾਂ ਤੇ ਫੋਨ ਕਰੇ ਜੀ ਇਹ ਮਤਲਬ ਬਰਾਜੀ ਬਸ ਹੁਣ ਤਕਰੀਬਨ ਸਾਰੇ ਆਉਂਦੇ ਜਾਂਦੇ ਖੜੀ ਗਏ ਨੇ ਪੁੱਸਕਰੇ ਕਰੀ ਗਏ ਨੇ ਵੀ ਕਿਵੇਂ ਕਿਸ ਤਰ੍ਹਾਂ ਹੋਈ ਆ ਵਾਕਾ ਵੀ ਅਜ ਕਈ ਵੀ ਕੋਈ ਪਤਾ ਨਹੀਂ ਸੱਟਾ ਕਿੱਥੇ ਲੱਗਿਆ ਸੀ ਸੱਟਾਂ ਸੱਟ ਲੱਗੀਆਂ ਹੋਈਆਂ ਹਾਂ ਜੀ ਟੈਂਪੂ ਦੇ ਟਾਇਰਾਂ ਦੇ ਨਿਸ਼ਾਨ ਨੇਗੇ ਆਉਂਦੇ ਜਾਂਦੇ ਲੋਕ ਸਾਰੇ ਖੜਰੇ ਤੇ ਪੁੱਸਰੇ ਦੇ ਦੇਖ ਰਹੇ ਤੇ ਵੀ ਕੀ ਕੀ ਵੱਲ ਗਈ ਇਹਦੀ ਪਛਾਣ ਹੋ ਸਕੀ ਨਾ ਜੀ ਪਛਾਣ ਤਾਂ ਹੋਣੀ ਰਹੀ ਜੀ ਮੂੰਹ ਘਸਾ ਹੋਆ ਸ ਸਫਲ ਕਰਕੇ ਹਾਂ ਪਿੰਡ ਦੇ ਸਰਪੰਚ ਨੂੰ ਲੱਗਦਾ ਕਿ ਕੋਈ ਆਪਣੇ ਇੱਧਰ ਏਰੀ ਏਰੀ ਨਹੀਂ ਜੀ ਨਹੀਂ ਆਪਣੇ ਦੀ ਤਾਂ ਲੱਗ ਨਹੀਂ ਰਹੀ ਜੀ ਪੈਸੇ ਰਾਤ ਦੀ ਕਿਸੇ ਨੇ ਸੱਟੀ ਵੀ ਹੈ ਜੀ ਇਹਦੇ ਸਿਰ ਦੇ ਉੱਤੇ 60 ਦੇ ਇਨਸਾਨ ਵੀ ਹੈਗੇ ਇਹਨੂੰ ਲੈ ਕੇ ਚੱਲਿਆ ਹਸਪੀਟਲ ਦੇ ਵਿੱਚ ਇਹਦੇ ਬਾਅਦ ਇਹਦੀ ਤਫਤੀਸ਼ ਕਰਕੇ ਜੀ ਉਹ ਕੀ ਕਾਰਵਾਈ ਕਰਾਂਗੇ ਕੀ ਲੱਗਦਾ ਪੈਥਲਾ ਪਹਿਲੀ ਤਫਤੀਸ਼ ਇਹ ਹਜੇ ਕੋਈ ਇਹਦਾ ਮਤਲਬ ਸਿਰ ਤੇ 60 ਦੇ ਨਿਸ਼ਾਨ ਨਾਲ ਸਿਰ ਤੇ 60 ਦਾ ਨਿਸ਼ਾਨ ਹੈ ਕੁਝ ਨਹੀਂ ਸੀ ਇੱਕ ਰੱਸਾ ਸੀਗਾ ਜੀ ਬਸ ਰੱਸੀ ਜੀ ਪਈਆ ਸਾਈਡ ਤੇ ਬੰਨਿਆ ਪਿਆ ਸੀਗਾ ਕਿਕ ਪ੍ਰਕਿਆ ਜਿਹਨੇ ਦੋਸਤਾਂ ਨੇ ਦੇਖਿਆ ਆਪਣੇ ਏਰੀਆ ਦੇ ਨਾਲ ਦੀ ਨਹੀਂ ਨਹੀਂ ਆਪਣੇ ਏਰੀਆ ਦਾ ਇਹਦਾ ਹੁਣ 72 ਘੰਟੇ ਬਾਅਦ ਹੀ ਰੱਖਾਂਗੇ ਸਨਗਤਵਾਰ ਦੇ ਉੱਪਰ ਬਦਲੋ ਹੋਰ ਕਿ ਕਰੀਂ ਚੀਜ਼ ਕਰਤਾ ਹਾਂਜੀ ਹਾਂਜੀ ਕਰਤਾ ਕਰਤਾ ਮੈਂ ਦੱਸਦਾ ਉਹ ਵੀ ਕਰਤਾ ਜੀ ਜੀ ਸਾਹਿਬ ਮੈਂ ਉਹਦਾ ਮੁਰਾਵੀ ਕੁਲ ਬਟੀਨ ਹੋਣਾ ਹੈ ਜੀ ਬੈਗ ਲਾ ਕੇ ਆਏ ਨੇ ਨਹੀਂ ਬੈਗ ਲਾ ਕੇ ਇਹਨੂੰ ਮੋੜੀਏ